ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਪੰਜਾਬ KKC ਵਿਭਾਗ ਕਾਂਗਰਸ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਨੇ ਪੰਜਾਬ ਸਰਕਾਰ ਦੇ ਵੱਲੋਂ ਮਜ਼ਦੂਰ ਮੁਲਾਜ਼ਮ ਵਰਗ ਨੂੰ 12 ਘੰਟੇ ਕੰਮ ਕਰਨ ਦੇ ਲਈ ਦਿੱਤੇ ਹੁਕਮ ਵਾਪਸ ਲਏ ਜਾਣ ਦੇ ਲਈ ਕਹਿੰਦੇ ਹੋਏ ਗਹਿਰੀ ਨੇ ਦੋਸ਼ ਲਗਾਇਆ ਹੈ ਕਿ ਮੁੱਖ ਮੰਤਰੀ ਸਾਰੀ ਪੰਜਾਬ ਸਰਕਾਰ ਕੇਜਰੀਵਾਲ ਦੇ ਰਿਮੋਟ ਨਾਲ ਚੱਲ ਰਹੀ ਹੈ ਅਤੇ ਵਪਾਰੀਆਂ, ਉਦਯੋਗਪਤੀਆਂ, ਠੇਕੇਦਾਰਾਂ ਨੂੰ ਮਜ਼ਦੂਰ ਮੁਲਾਜ਼ਮ ਵਰਗ ਤੇ 12 ਘੰਟੇ ਕੰਮ ਕਰਾਉਣ ਅਤੇ ਕੰਮ ਕਰਨ ਵਾਲਿਆਂ ਦਾ ਕੋਈ ਰਿਕਾਰਡ ਨਾ ਰੱਖਣ ਦੀ ਇਜਾਜ਼ਤ ਦੇ ਕੇ ਸ਼ੋਸ਼ਣ ਕਰਨ, ਗੁਲਾਮ ਬਣਾਉਣ ਦਾ ਕੰਮ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਸਰਕਾਰ ਗਰੀਬ ਵਰਗ ਦਾ ਖੂਨ ਪੀਣ, ਮਿਹਨਤ ਤਾਨੇ ਦੀ ਲੁੱਟ ਕਰਨ ਦਾ ਲਾਇਸੈਂਸ ਦੇ ਕੇ ਦਲਿਤ ਮੁਲਾਜ਼ਮ ਮਜ਼ਦੂਰੀ ਵਿਰੋਧੀ ਹੋਣ ਦਾ ਇਹਨਾਂ ਨੇ ਸਬੂਤ ਦੇ ਦਿੱਤਾ ਹੈ। ਗਹਿਰੀ ਨੇ ਕਿਹਾ ਕਿ ਦਿਹਾੜੀ ਵੀ ਇਹਨਾਂ ਦੀ 1000 ਰੁਪਏ ਕਰ ਦਿਓ, ਮਨਰੇਗਾ ਸਕੀਮ ਨੂੰ ESI ਅਤੇ EPF scheme ਦੇ ਵਿੱਚ ਲਿਆਂਦਾ ਜਾਵੇ, ਹਾਲਾਂਕਿ ਇਸ ਸਕੀਮ ਦੇ ਲਈ ਆਮਦਨ ਹੱਦ 50,000 ਕੀਤੀ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਮਜ਼ਦੂਰ ਮੁਲਾਜ਼ਮ ਦਾ ਐਕਸੀਡੈਂਟ ਹੋਣ ਤੇ 10 ਲੱਖ ਅਤੇ ਕੰਮ ਸਮੇਂ ਜਾਂ ਮੌਤ ਹੋਣ ਤੇ ਪਰਿਵਾਰ ਨੂੰ 20 ਲੱਖ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਤੇ ਗਹਿਰੀ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਪੰਜਾਬ, ਜਿਹੜੀ KKC ਵਿਭਾਗ ਪੰਜਾਬ ਅਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਪ੍ਰਦੇਸ਼। ਅੱਜ ਬੜਾ ਅਹਿਮ ਮੁੱਦਾ ਜਿਹਦੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਪਿਛਲੇ ਦਿਨੀਂ ਅਖਬਾਰ ਦੇ ਵਿੱਚ ਇੱਕ ਸ਼ੋਸ਼ਾ ਛੱਡ ਕੇ ਕਹਿ ਰਹੇ ਸੀ ਕਿ ਅਸੀਂ 4700 ਪਤਾ ਨਹੀਂ ਕਿੰਨੇ ਲੋਕਾਂ ਦਾ 68 ਕਰੋੜ ਦਾ ਅਸੀਂ ਕਰਜ਼ਾ ਜਿਹੜਾ ਸੀ SC ਭਾਈਚਾਰੇ ਦਾ, ਉਹ ਮਾਫ ਕਰਤਾ। ਅੱਜ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਦੇ ਮੁੱਖ ਮੰਤਰੀ ਨੇ ਇਹ ਸਾਬਤ ਕਰਤਾ ਕਿ ਜਿਹੜਾ ਇਹ ਮੁੱਖ ਮੰਤਰੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੂੰਜੀਪਤੀ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ, ਇਹ ਇੰਡਸਟਰੀਲਿਸਟ ਲੋਕਾਂ ਦੇ ਹੱਥਾਂ ਵਿੱਚ ਖੇਡ ਰਹੀ ਹੈ। ਜਿਹੜਾ ਲੇਬਰ ਐਕਟ ਸੀਗਾ, ਭਾਰਤੀ ਸੰਵਿਧਾਨ ਦੇ ਵਿੱਚ ਜਿਹੜਾ ਇਹ ਐਕਟ ਬਣਿਆ ਹੋਇਆ ਬਕਾਇਦਾ ਤੌਰ ਤੇ, ਔਰ ਸ਼ਿਕਾਗੋ ਦੇ ਸ਼ਹੀਦਾਂ ਨੇ ਲੰਬੀ ਲੜਾਈ ਲੜਨ ਤੋਂ ਬਾਅਦ 12 ਘੰਟਿਆਂ ਤੋਂ 8 ਘੰਟੇ ਕੰਮ ਕਰਨ ਦਾ ਜਿਹੜਾ ਕਾਨੂੰਨ ਬਣਵਾਇਆ ਸੀ, ਤੇ ਅੱਜ ਭਗਵੰਤ ਸਿੰਘ ਮਾਨ ਨੇ ਕਹਿਤਾ ਕਿ 12 ਘੰਟੇ ਇੱਕ ਮਜ਼ਦੂਰ ਨੂੰ ਕੰਮ ਕਰਨਾ ਪਊਗਾ। ਤੇ ਵੱਡੀ ਗੱਲ ਇੱਕ ਹੋਰ ਕਹੀ ਉਹਨਾਂ ਨੇ ਕਿ 20 ਮਜ਼ਦੂਰ, ਜਾਣੀ ਕਿ 20 ਮੁਲਾਜ਼ਮ ਜਿੱਥੇ ਵੀ ਕੰਮ ਕਰਦੇ ਹੈ, ਕਹਿੰਦੇ ਉਹਨਾਂ ਦਾ ਇੰਡਸਟਰੀਲਿਸਟ ਨੂੰ ਜਾਂ ਕਿਸੇ ਵੀ ਉਹਦੇ ਜਿਹੜਾ ਪ੍ਰਿੰਸੀਪਲ EMPLOYER ਹੈਗਾ, ਉਹਨੂੰ ਰਿਕਾਰਡ ਰੱਖਣ ਦੀ ਲੋੜ ਨਹੀਂ ਹੈ। ਇਹ ਸਿੱਧੇ ਤੌਰ ਤੇ ਮਜ਼ਦੂਰ ਭਾਈਚਾਰੇ ਦੇ ਨਾਲ ਬੜਾ ਵੱਡਾ ਧੋਖਾ ਹੈ ਤੇ ਇੰਡਸਟਰੀਲਿਸਟਾਂ ਦੇ ਹੱਕ ਦੇ ਵਿੱਚ ਖੜਨ ਦਾ ਇਹ ਜਿਹੜਾ ਕੰਮ ਭਗਵੰਤ ਮਾਨ ਨੇ ਕੀਤਾ ਹੈ, ਇਹ ਉਹਨਾਂ ਦਾ ਫੈਸਲਾ ਮਜ਼ਦੂਰ ਵਿਰੋਧੀ ਹੈ, ਦਲਿਤ ਵਿਰੋਧੀ ਹੈ, ਗਰੀਬ ਵਿਰੋਧੀ ਹੈ ਔਰ ਇਸ ਫੈਸਲੇ ਨੂੰ ਇਹਨਾਂ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ।
ਵੱਡੀ ਗੱਲ ਇਹ ਹੈ ਕਿ ਅਸੀਂ ਤੇ ਮੰਗ ਕਰ ਰਹੇ ਹਾਂ ਕਿ ਮਨਰੇਗਾ ਸਕੀਮ ਨੂੰ ESI ਤੇ EPF scheme ਦੇ ਤਹਿਤ ਲਿਆਂਦਾ ਜਾਵੇ। ਇੱਥੇ ਲੋੜ ਹੈਗੀ ਹੈ EPF ਤੇ ESI ਦੀ ਜਿਹੜੀ ਆਮਦਨ ਹੱਦ ਹੈਗੀ ਹੈ, ਉਹ ਲੰਬੇ ਸਮੇਂ ਤੋਂ 21,000 ਹੈ। ਅਸੀਂ ਤਾਂ ਉਹ ਮੰਗ ਕਰ ਰਹੇ ਹਾਂ ਕਿ ਇਹਨੂੰ ਘੱਟੋ ਘੱਟ ਵਧਾ ਕੇ 50,000 ਕੀਤਾ ਜਾਣਾ ਚਾਹੀਦਾ ਹੈ। ਉਸ ਨੂੰ ਕੋਈ ਉਹ ਗੱਲ ਨੂੰ ਕੋਈ ਛੇੜਦਾ ਨਹੀਂ ਕਿ ESI ਤੇ EPF ਦੀ ਜਿਹੜੀ ਹੈ ਆਮਦਨ ਹੱਦ ਹੈ, ਉਹਨੂੰ 50,000 ਘੱਟੋ ਘੱਟ ਕੀਤਾ ਜਾਵੇ। ਔਰ ਮਜ਼ਦੂਰਾਂ ਦੀ ਜਿਹੜੀ DC rate ਜਾਂ ਲੇਬਰ ਰੇਟ ਜਿਹੜੇ ਹੈਗੇ ਹੈ, ਉਹ ਵਧਾਉਣ ਲਈ 3 ਸਾਲ ਸਰਕਾਰ ਬਣੀ ਨੂੰ 3.5 ਸਾਲ ਹੋਣ ਵਾਲੇ ਹੈ, ਉਸ ਤੇ ਕੋਈ ਕੰਮ ਨਹੀਂ ਕੀਤਾ। ਅੱਜ ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਮਾਰ ਕੇ ਇਹਨਾਂ ਨੇ ਇੰਡਸਟਰੀਅਲਿਸਟਾਂ ਦੇ ਹੱਕ ਦੇ ਵਿੱਚ ਖੜਨ ਦਾ ਜੋ ਫੈਸਲਾ ਲਿਆ ਹੈ, ਅਸੀਂ ਕਾਂਗਰਸ ਪਾਰਟੀ ਦੇ ਮਜ਼ਦੂਰ ਮੁਲਾਜ਼ਮ ਵਿਭਾਗ ਵੱਲੋਂ ਮੈਂ ਇਹਦਾ ਸਖਤ ਵਿਰੋਧ ਕਰਦਾ ਔਰ ਮੁੱਖ ਮੰਤਰੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਤੁਸੀਂ ਇਹ ਫੈਸਲਾ ਤੁਰੰਤ ਵਾਪਸ ਨਾ ਲਿਆ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਮੁਲਾਜ਼ਮ ਮਜ਼ਦੂਰ ਵਿਭਾਗ ਜਾਣੀ KKC ਵਿਭਾਗ ਵੱਲੋਂ ਪੂਰੇ ਪੰਜਾਬ ਦੇ ਸਾਰਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰਾਂ ਦੇ ਰਾਹੀਂ ਮੰਗ ਪੱਤਰ ਦੇਵਾਂਗੇ ਔਰ ਮੰਗ ਪੱਤਰ ਦੇਣ ਤੋਂ ਬਾਅਦ ਨਾਲ ਨਾਲ ਅਸੀਂ ਇਹ ਐਜੀਟੇਸ਼ਨ ਜਿਹੜੀ ਹੈ ਸੜਕਾਂ ਤੇ ਕਰਾਂਗੇ। ਔਰ ਇਸ ਗੱਲ ਦਾ ਸਿੱਧਾ ਖੁਲਾਸਾ ਜਾ ਕੇ ਤੁਹਾਡਾ ਜਿਹੜਾ ਲੁਧਿਆਣਾ ਬਾਈ ਇਲੈਕਸ਼ਨ ਹੋ ਰਿਹਾ ਹੈ, ਉਸ ਬਾਈ ਇਲੈਕਸ਼ਨ ਦੇ ਵਿੱਚ ਵੀ ਅਸੀਂ ਕਾਂਗਰਸ KKC ਵਿਭਾਗ ਵੱਲੋਂ ਤੇ ਦਲਿਤ ਮਹਾਪੰਚਾਇਤ ਵੱਲੋਂ ਇਹਦਾ ਪ੍ਰਚਾਰ ਕਰਾਂਗੇ ਕਿ ਜਿਹੜੇ ਮਜ਼ਦੂਰਾਂ ਦੇ ਖੂਨ ਦਾ ਪਿਆਸਾ ਹੋਇਆ ਵਾ ਭਗਵੰਤ ਮਾਨ, ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਤੇ ਡਾਕਾ ਮਾਰਨ ਲਈ ਭਗਵੰਤ ਮਾਨ ਨੇ ਜੋ ਪਹਿਲ ਕੀਤੀ ਹੈ। ਦੇਖੋ, ਪਹਿਲਾਂ ਵੀ ਇਹ ਹੋਇਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਐਕਟ ਬਣਦਾ ਹੈ, ਸਭ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਲਾਗੂ ਕਰਦੀ ਹੈ। ਬੜੀ ਮੰਦਭਾਗੀ ਇਹ ਘਟਨਾ ਹੈਗੀ ਹੈ, ਤੋ ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਤੁਰੰਤ ਜਿਹੜਾ ਇਹ ਫੈਸਲਾ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਮਜ਼ਦੂਰਾਂ ਦੇ ਖਿਲਾਫ ਲਿਆ ਹੈ, ਇਹਨੂੰ ਵਾਪਸ ਲਿਆ ਜਾਵੇ। ESI ਤੇ EPF ਦੀ ਜਿਹੜੀ ਆਮਦਨ ਹੱਦ ਹੈਗੀ ਹੈ, ਉਹਨੂੰ ਵਧਾ ਕੇ 50,000 ਤੋਂ ਜਿਹੜਾ ਹੈ ਕੀਤਾ ਜਾਵੇ ਔਰ ਨਾਲ ਹੀ ਮਨਰੇਗਾ ਜਿਹੜੀ ਸਕੀਮ ਹੈਗੀ ਹੈ, ਮਨਰੇਗਾ ਸਕੀਮ ਨੂੰ ESI ਤੇ EPF ਜਿਹੜੀ ਸਕੀਮ ਹੈ ਉਹਦੇ ਤਹਿਤ ਲਿਆਂਦਾ ਜਾਣਾ ਚਾਹੀਦਾ ਹੈ ਔਰ ਤੁਰੰਤ ਪੰਜਾਬ ਸਰਕਾਰ ਆਪਣੇ ਇਸ ਫੈਸਲੇ ਨੂੰ ਵਾਪਸ ਲੈਣ ਲਈ ਕਦਮ ਉਠਾਵੇ, ਨਹੀਂ ਤੇ ਮਜ਼ਦੂਰਾਂ ਵੱਲੋਂ, ਦਲਿਤਾਂ ਵੱਲੋਂ, ਗਰੀਬਾਂ ਵੱਲੋਂ ਪੰਜਾਬ ਸਰਕਾਰ ਦੇ ਹੋਣ ਵਾਲੇ ਵਿਰੋਧ ਦਾ ਇਹ ਸਾਹਮਣਾ ਕਰਨ ਲਈ ਤਿਆਰ ਰਹੇ।
ਇੱਕ ਤੁਸੀਂ।